ਅੱਜ ਆਪਾਂ ਪਿੰਡ ਖਿਆਲੀ ਤੋਂ ਵੀਡੀਓ ਬਣਾ ਰਹੇ ਹਾਂ ਜੀ, ਜਿਹੜਾ ਪਿੰਡ ਹੈਗਾ ਬਾਈ ਜੀ ਮਹਿਲ ਕਲਾਂ ਦੇ ਨੇੜੇ ਆ ਪਿੰਡ ਇਹ। ਵੀਰ ਤੋਂ ਮੋਬਾਈਲ ਨੰਬਰ ਲੈਂਦੇ ਤੇ ਸਾਰੀ ਡਿਟੇਲ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਪਣਾ ਪਿੰਡ ਖਿਆਲੀ ਆ?
ਖਿਆਲੀ ਪਿੰਡ ਹੈ ਵੀਰੇ।
ਠੀਕ ਆ ਬਾਈ ਜੀ। ਤੇ
ਮੋਬਾਈਲ ਨੰਬਰ 9779871098।
9779871098 ਵੀਰ ਦਾ ਮੋਬਾਈਲ ਨੰਬਰ ਆ। 9779871098 ਵੀਰ ਦਾ ਮੋਬਾਈਲ ਨੰਬਰ ਆ। ਆਓ ਆਪਾਂ ਗੱਲ ਕਰਦੇ ਆ ਬਾਈ ਜੀ ਹੁਣ ਮੱਝਾਂ ਬਾਰੇ। ਆ ਬਾਈ ਜੀ, ਮੱਝ ਕਿੰਨਵੇਂ ਸੂਏ ਜੀ ਇਹ?
ਇਹ ਤੀਜੇ ਸੂਏ ਆ ਵੀਰੇ।
ਠੀਕ ਹੈ ਜੀ, ਤੀਜੇ ਸੂਏ ਆ।
ਬਸ 3-4 ਦਿਨ ਲੈਂਦੀ ਆ ਸੂਣ ਦੇ।
3-4 ਦਿਨ ਸੂਣ ਦੇ ਲਊ ਵੀਰ ਕਹਿੰਦਾ ਹੋਰ ਇਹ।
18 ਲੀਟਰ ਦੁੱਧ ਪਿਛਲੇ ਸੂਏ ਚੋਇਆ।
ਪਿਛਲੇ ਸੂਏ ਵੀਰ ਕਹਿੰਦਾ ਵੀ 18 ਲੀਟਰ ਦੁੱਧ ਆਹੋ ਚੋਇਆ। ਥਣ ਲੇਵਾ ਚੈੱਕ ਕਰ ਸਕਦੇ ਹੋ, ਚੰਗਾ ਹਵਾਨਾ ਤਿਆਰ ਕੀਤਾ। ਪਿਛਲੇ ਸੂਏ 18 ਲੀਟਰ ਦੁੱਧ ਦਿੱਤਾ, ਇਸ ਵਾਰ ਤਾਂ ਵੱਧ ਦੁੱਧ ਦੀ ਝਾਕ ਹੈਗੀ। ਪਿੱਛੋਂ ਚੈੱਕ ਕਰ ਸਕਦੇ ਹੋ, ਥਣ ਹਵਾਨਾ ਪੂਰਾ ਚੰਗਾ ਗਾ। ਵੀਰੇ, ਕੋਈ ਸੜ ਵਗੈਰਾ ਤਾਂ ਨਹੀਂ ਮਾਰਦੀ? ਵਧੀਆ ਸੀਲ ਆ, ਠੰਡੀ?
ਨਹੀਂ ਨਹੀਂ ਨਾ ਨਾ ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ।
ਠੰਡੀ ਸੀਲ ਆ ਪੂਰੀ, ਚੈੱਕ ਕਰ ਸਕਦੇ ਹੋ। ਤੇ ਬਾਈ ਜੀ, ਇਹਦਾ ਮੁੱਲ ਵੀਰ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ। ਮੋਬਾਈਲ ਨੰਬਰ ਦੱਸਿਆ, ਵੀਰ ਨਾਲ ਫੋਨ ਤੇ ਸੰਪਰਕ ਕਰਕੇ ਮੁੱਲ ਪਤਾ ਕਰ ਸਕਦੇ ਹੋ। ਇੱਕ ਆਹ ਝੋਟੀ ਵਿਕਾਊ ਆ।
ਇਹ ਪਲੂਣ ਝੋਟੀ ਹੈ ਵੀਰੇ।
ਇਹ ਪਲੂਣ ਝੋਟੀ ਆ ਬਾਈ ਜੀ। ਕਿੰਨੇ ਮਹੀਨੇ ਦੀ ਗੱਭਣ ਇਹ?
ਸੂਣ ਵਾਲੀ ਹੋਈ ਹੈ ਵੀਰੇ, ਹਫ਼ਤੇ ਤੱਕ ਸੂਣ ਵਾਲੀ ਹੈ।
ਠੀਕ ਹੈ ਜੀ, ਹਫਤੇ ਤੱਕ ਸੂਣ ਵਾਲੀ ਆ ਇਹ, ਹਫਤਾ 10 ਦਿਨ ਬਾਕੀ ਆ, ਪਹਿਲੇ ਸੂਏ ਆ। ਤੇ ਕਿੰਨੇ ਦੁੱਧ ਦੀ ਝਾਕ ਆ ਵੀਰੇ ਇਹ ਤੋਂ?
ਹੈਗੀ ਹੈ ਵੀਰੇ, 12 ਲੀਟਰ ਝਾਕਦਾ ਜੀ।
ਠੀਕ ਆ, ਵੀਰ ਕਹਿੰਦਾ 12 ਤੋਂ 10 ਤੋਂ 12 ਲੀਟਰ ਦੁੱਧ ਤਾਂ ਝਾਕ ਹੈਗੀ ਆ, ਫੁੱਲ ਹੀ ਆ। ਥਣ ਹਵਾਨਾ ਚੈੱਕ ਕਰ ਸਕਦੇ ਹੋ ਇਹਦਾ ਵੀ, ਪੂਰਾ ਚੰਗਾ ਥਣ ਹਵਾਨਾ, ਪੂਰੀ ਪਿਓਰ ਝੋਟੀ ਆ ਵਧੀਆ। ਤੇ ਇਹਦਾ ਮੁੱਲ ਬਾਈ?
ਫੋਨ ਤੇ ਕਰ ਲਾਂਗੇ।
ਵੀਰ ਕਹਿੰਦਾ ਇਹਦਾ ਵੀ ਮੁੱਲ ਆਪਾਂ ਫੋਨ ਤੇ ਹੀ ਕਰਾਂਗੇ। ਫੋਨ ਤੇ ਕੰਟੈਕਟ ਆਪਾਂ ਤੁਹਾਨੂੰ ਦੱਸਿਆਗਾ, ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਆਹ ਅਫਸਰ ਝੋਟੀ ਇੱਕ ਇਹ ਵੀਰੇ, ਉਹ ਮੱਝ ਦੀ, ਉਸ ਮੱਝ ਦੀ ਕੱਟੀ ਹੈ?
ਹਾਂ ਵੀਰੇ।
ਇਹ ਪਹਿਲਾਂ ਮੱਝ ਦੀ ਕੱਟੀ ਆ ਦੀ ਇਹ ਨਾਲ ਆਈ ਅਫਸਰ ਝੋਟੀ ਆ ਇਹ, ਵਧੀਆ ਤਿਆਰ ਹੋਣ ਵਾਲੀ ਅੱਗੇ। ਇਹਦਾ ਵੀ ਰੇਟ ਵੀਰ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ। ਸਾਰੀ ਡਿਟੇਲ ਤੁਹਾਨੂੰ ਵੀਰ ਫੋਨ ਤੇ ਹੀ ਦੱਸ ਦੂਗਾ। ਪੂਰੀਆਂ ਪਿਓਰ ਝੋਟੀਆਂ ਵੀਰ ਕੋਲੇ, ਤਿੰਨੇ ਝੋਟੀਆਂ ਵੀਰ ਦੇ ਘਰ ਦੀਆਂ, ਪੂਰਾ ਫੁੱਲ ਚੰਗੀਆਂ। ਥਣ ਹਵਾਨਾ ਵੀ ਚੰਗਾ ਚੈੱਕ ਕਰ ਸਕਦੇ ਹੋ। ਰੇਟ ਕਹਿੰਦਾ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ। ਵੀਰ ਦਾ ਨੰਬਰ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਆ, 9779871098 ਵੀਰ ਦਾ ਮੋਬਾਈਲ ਨੰਬਰ ਆ। ਪਿੰਡ ਖਿਆਲੀ ਆ ਵੀਰੇ, ਇਹ ਪਿੰਡ ਪੈਂਦਾ ਮਹਿਲ ਕਲਾਂ ਕੋਲੇ ਪਿੰਡ ਪੈਂਦਾ, ਬਰਨਾਲਾ ਜ਼ਿਲ੍ਹਾ ਗਾ।
ਬਰਨਾਲਾ ਡਿਸਟ੍ਰਿਕਟ।
ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸਿਆ, ਉਸ ਤੇ ਸੰਪਰਕ ਕਰਕੇ ਵੀਰ ਨਾਲ ਜਾਣਕਾਰੀ ਸਾਰੀ ਲੈ ਸਕਦੇ ਹੋ ਤੁਸੀਂ। ਧੰਨਵਾਦ ਜੀ।